ਔਰ ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live। ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਕੋਲਕਾਤਾ ਅਤੇ ਉੱਤਰਾਖੰਡ ਵਿੱਚ ਇੱਕ ਡਾਕਟਰ ਤੇ ਨਰਸ ਦੇ ਰੇਪ ਔਰ ਮਰਡਰ, ਉਹਨਾਂ ਬਾਰੇ ਅੱਜ ਰਿਟਾਇਰਡ ਐਸਐਸਪੀ ਸ਼੍ਰੀ ਰੁਪਿੰਦਰ ਭਾਰਦਵਾਜ।
जुर्म होता देखकर इंसान जो डर गया, मानो वो भी एक नया जुर्म कर गया। मर कर तो अमर हो सकता है कोई, जीते जी मर जाता है जिसका ईमान मर गया। ਆ ਪਿਛਲੇ ਹਫਤੇ ਵਿੱਚ ਦੋ ਐਸੀਆਂ ਘਟਨਾਵਾਂ ਹੋਈਆਂ ਜਿਸ ਨੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਨੂੰ ਹਿਲਾ ਕੇ ਰੱਖ ਦਿੱਤਾ। ਪਹਿਲੀ ਘਟਨਾ ਹੋਈ ਸੀ ਕਲਕੱਤਾ ਦੇ ਵਿੱਚ, ਇੱਕ ਡਾਕਟਰ ਦੇ ਨਾਲ ਰੇਪ ਕਰਕੇ ਉਸ ਦਾ ਮਰਡਰ ਕਰ ਦਿੱਤਾ। ਦੂਜੀ ਉੱਤਰਾਖੰਡ ਦੇ ਵਿੱਚ ਇੱਕ ਨਰਸ ਦੇ ਨਾਲ ਰੇਪ ਕਰਕੇ ਉਸ ਦਾ ਮਰਡਰ ਕਰ ਦਿੱਤਾ, ਜਿਸ ਨੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਨੂੰ ਹਿਲਾ ਕੇ ਰੱਖ ਦਿੱਤਾ ਕਿ ਸਾਡੇ ਬੱਚੀਆਂ ਜਿਹੜੇ ਕਿ ਆਈਏਐਸ, ਆਈਪੀਐਸ, ਉੱਚੇ ਉੱਚੇ ਅਹੁਦਿਆਂ ਤੇ, ਉਸ ਤੋਂ ਟੀਚਰ, ਕਈ ਡਾਕਟਰ ਸੇਵਾਵਾਂ ਨਾ- ਕਰ ਰਹੀਆਂ ਹਨ, ਜਦੋਂ ਕਿ ਇਨਸਾਨ ਦੇ ਬਰਾਬਰ ਦੇ ਰੁਤਬੇ ਨੂੰ, ਉਹਨਾਂ ਤੋਂ ਉੱਤੇ ਰੁਤਬੇ ਨੂੰ, ਅੱਜ ਉਹਨਾਂ ਦੀ ਕੋਈ ਸੁਰੱਖਿਅਤਾ ਨਹੀਂ ਹੈ, ਜਿਸ ਦੇ ਨਾਲ ਹਿੰਦੁਸਤਾਨ ਦੀਆਂ ਹਰ ਉਸ ਧੀ ਦੇ ਦਿਮਾਗ ਦੇ ਵਿੱਚ ਹੈ ਕਿ ਮੈਂ ਘਰ ਤੋਂ ਬਾਹਰ ਜਾਊਂ ਕਿ ਵਾਪਸ ਆਊਂਗੀ ਜਾਂ ਨਹੀਂ ਆਊਂਗੀ। ਇਸ ਗੱਲ ਨੇ ਝੰਜੋੜ ਕੇ ਰੱਖ ਦਿੱਤਾ ਹਿੰਦੁਸਤਾਨ ਨੂੰ। ਮੈਂ ਅੱਜ ਇੱਥੇ ਇਹ ਗੱਲ ਕਹਿਣਾ ਚਾਹਣਾ ਕਿ ਇਹ ਇੱਕ ਬਹੁਤ ਹੀ ਮੰਦਭਾਗੀ ਇਹ ਘਟਨਾ ਹੋਈ ਆ। ਮੈਂ ਉਹਦੇ ਉੱਤੇ ਕਹਿਣਾ ਚਾਹਣਾ, ਜਿਵੇਂ ਅੱਜ ਸ਼ਹੀਦ ਊਧਮ ਸਿੰਘ ਹਸਪੀਟਲ ਦੇ ਲੜਕੀਆਂ ਨੇ, ਉੱਥੋਂ ਦੇ ਸਟਾਫ ਨੇ ਜੋ ਵੀ ਮੁਜ਼ਾਹਰਾ ਕੀਤਾ, ਉਸ ਦੇ ਨਾਲ ਉਸ ਦਾ ਨਮਨ ਵੀ ਕੀਤਾ, ਉਸ ਨੂੰ ਸੱਚੀ ਸ਼ਰਧਾਂਜਲੀ ਵੀ ਦਿੱਤੀ ਉਹਨਾਂ ਨੂੰ, ਧੀਆਂ ਭੈਣਾਂ ਨੂੰ। ਮੈਂ ਵੀ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਵਿੱਚ ਇਹ ਕਹਿਣਾ ਚਾਹਣਾ ਕਿ ਇਹ ਇੱਕ ਬਹੁਤ ਹੋਈ। ਮੈਂ ਸੀਨੀਅਰ ਸਿਟੀਜ਼ਨ ਵੱਲੋਂ ਇਸ ਗੱਲ ਦੀ ਨਿੰਦਿਆ ਕਰਦਾ ਕਿ ਇਹ ਘਟਨਾ ਬਹੁਤ ਹੀ ਮਾੜੀ ਹੋਈ। ਇਸ ਨੂੰ ਪੇਸ਼ ਕਰਕੇ ਇਹੋ ਜਿਹੇ ਬੰਦਿਆਂ ਨੂੰ ਉਹੋ ਜਿਹੀ ਸਜ਼ਾ ਦੇਣੀ ਚਾਹੀਦੀ ਆ ਜਿਸ ਨਾਲ ਆਉਣ ਵਾਲੇ ਭਵਿੱਖ ਵਿੱਚ ਸਾਡੇ ਇਹੋ ਜਿਹੇ ਮਾੜੇ ਅਨਸਰ ਨੂੰ ਸਬਕ ਮਿਲੇ ਕਿ ਜੇ ਅਸੀਂ ਇਹੋ ਜਿਹਾ ਕੁਝ ਕੀਤਾ ਤਾਂ ਉਹਦੀ ਸਜ਼ਾ ਮੌਤ ਹੋਊਗੀ, ਤਾਂ ਜੋ ਉਹ ਕੰਬ ਉੱਠਣ। ਪਰ ਕਿਆ ਕੀ ਕਰੀਏ, ਕਾਨੂੰਨ ਸਾਡਾ ਹੈ ਸਖਤ ਹੈ, ਬਹੁਤ ਲੰਬੇ ਸਮੇਂ ਬਾਅਦ ਇਨਸਾਫ ਮਿਲਦਾ। ਕਈ ਵਾਰ ਤਾਂ ਬਰੀ ਹੋ ਜਾਂਦੇ ਨੇ ਕਾਤਲ, ਉਹ ਫਿਰ ਹਿੱਕ ਤੇ ਹੱਥ ਮਾਰਦੇ ਨੇ, ਉਹਨਾਂ ਨੂੰ ਸ਼ਹਿ ਮਿਲਦੀ ਆ ਵੀ ਇੱਕ ਕਤਲ ਕਰਤਾ ਸੀ, ਹੁਣ ਦੂਜਾ ਵੀ ਕਰਾਂਗੇ। ਪਰ ਸਾਡੇ ਟਾਈਮ ਦੇ ਵਿੱਚ ਮੈਂ ਦੇਖਿਆ ਲੋਕ ਐਫ ਆਈ ਆਰ ਤੋਂ ਨਹੀਂ ਡਰਦੇ ਸੀ, ਲੋਕ ਪੁਲਿਸ ਦੇ ਛਿੱਤਰ ਤੋਂ ਡਰਦੇ ਸੀ। ਸਾਡੇ ਟਾਈਮ ਦੇ ਵਿੱਚ ਅਫਸਰਾਂ ਦੇ ਨਾਂ ਯਾਦ ਹੁੰਦੇ ਸੀ, ਝੋਟੇ ਕੁੱਟ, ਕੜਿਆਂ ਵਾਲਾ, ਭਖੜੇ ਵਾਲਾ, ਮਤਲਬ ਉਹ ਜਦੋਂ ਵੀ ਕੋਈ ਐਸਐਚਓ ਕੇ ਥਾਣੇ 'ਚ ਲੱਗਦਾ ਸੀ, ਉੱਥੋਂ ਦੇ ਬਦਮਾਸ਼ ਪਹਿਲਾਂ ਹੀ ਉਹ ਛੱਡ ਜਾਂਦੇ ਸੀ ਰਸਤੇ ਆਪਦੇ। ਪਰ ਹੁਣ ਇੰਨਾ ਕਿ ਅਸੀਂ ਇਹ ਪੁਲਿਸ ਅੱਜ ਪਬਲਿਕ ਤੋਂ ਡਰਦੀ ਆ, ਪੁਲਿਸ ਕਾਨੂੰਨ ਦੀ ਇੰਪਲੀਮੈਂਟੇਸ਼ਨ ਕਰਨਾ ਚਾਹੁੰਦੀ ਆ। ਪੁਲਿਸ ਬਹੁਤ ਵਧੀਆ ਫੋਰਸ ਹੈ, ਜਿਹਨੇ ਅੱਤਵਾਦ ਦੇ ਦੌਰਾਨ ਇੰਨੀ ਲੜਾਈ ਲੜੀ, ਅੱਤਵਾਦ ਪੰਜਾਬ 'ਚ ਖਤਮ ਕੀਤਾ। ਜਿਹਨੂੰ ਪੁਲਿਸ ਦੇ ਅਫਸਰਾਂ ਨੂੰ ਫੁੱਲ ਪਾਵਰ ਦਿੱਤੀ ਜਾਵੇ ਤਾਂ ਜੋ ਇਹ ਕ੍ਰਿਮੀਨਲਾਂ ਨੂੰ ਕੰਟਰੋਲ ਕੀਤਾ ਜਾ ਸਕੇ, ਨਹੀਂ ਤਾਂ ਕ੍ਰਿਮੀਨਲ ਘਰਾਂ ਦੇ ਵਿੱਚੋਂ ਲੜਕੀਆਂ ਨੂੰ ਚੱਕ ਚੱਕ ਕੇ ਮਾਰ ਹੀ ਰਹਿਣ, ਹੋਰ ਵੀ ਮਾਰਨਗੇ। ਪਰ ਮੈਂ ਇਹ ਜ਼ਰੂਰ ਕਹੂੰਗਾ ਗਵਰਨਮੈਂਟਾਂ ਨੂੰ ਹਿੰਦੁਸਤਾਨ ਦੀਆਂ ਨੂੰ ਕਿ ਪੁਲਿਸ ਦੇ ਥਾਪੜੋ, ਪੁਲਿਸ ਦੇ ਮਗਰ ਖੜੋ, ਪੁਲਿਸ ਜੇ ਗਲਤ ਕਰਦੀ ਉਹਨੂੰ ਸਜ਼ਾ ਦਿਓ, ਪਰ ਇੰਨਾ ਨਾ ਕਿ ਕ੍ਰਿਮੀਨਲ ਦੇ ਨਾਲ ਖੜੋ। ਮੈਂ ਅੱਜ ਪੜ੍ਹ ਰਿਹਾ ਸੀ ਮੋਬਾਈਲ ਦੇ ਉੱਤੇ, ਜਿਹੜਾ ਸਾਡਾ ਯੂਥ ਆ ਪੜ੍ਹਿਆ ਲਿਖਿਆ, ਉਹ ਤਾਂ ਰਕਸ਼ਾ ਚਲਾਉਂਦਾ ਫਿਰਦਾ, ਪਰ ਜਿਹੜੇ ਕ੍ਰਿਮੀਨਲ ਸਾਡੇ ਦੇਸ਼ ਤੇ ਰਾਜ ਕਰ ਰਹੇ ਨੇ। ਵਧੀਆ ਨੇ। ਸਾਰੇ ਪੰਜਾਬ ਦੇ ਵਿੱਚ ਅੱਜ ਕੁੜੀਆਂ ਦੇ ਵਿੱਚੋਂ ਸੱਤ ਲੜਕੀਆਂ ਆਈਏਐਸ ਜਿਹੜੀਆਂ ਕਿ ਸਾਡੇ ਸਟੇਟ ਦੇ ਵਿੱਚ ਵੱਖ-ਵੱਖ ਥਾਂ ਤੇ ਡੀਸੀ ਲੱਗੀਆਂ ਹੋਈਆਂ ਨੇ ਤੇ ਛੇ ਸਾਡੀਆਂ ਐਸਐਸਪੀ ਲੱਗੀਆਂ ਹੋਈਆਂ ਨੇ। ਜੇ ਉਹ ਕਾਬਲ ਨੇ, ਜੇ ਉਹ ਤਕੜੀਆਂ ਨੇ, ਉਹ ਤਾਂ ਹੀ ਲੱਗੀਆਂ ਨੇ। ਮੈਂ ਇਹਨਾਂ ਸਾਰੀਆਂ ਭੈਣਾਂ ਨੂੰ ਕਹੂੰਗਾ ਤਕੜੇ ਹੋ ਕੇ ਕੰਮ ਕਰਨਾ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਜਿੱਥੇ ਕ੍ਰਾਈਮ ਦੀ ਗੱਲ ਆ ਉੱਥੇ ਡਟ ਕੇ ਪਹਿਰਾ ਦਿਓ, ਪੁਲਿਸ ਦੇ ਨਾਲ ਖੜੋ ਤੇ ਪੁਲਿਸ ਦੇ ਆਪਦੇ ਜਵਾਨ ਦੇ ਨਾਲ ਖੜਾਂਗੇ, ਜਵਾਨ ਆਪਣੇ ਆਪ ਤਕੜਾ ਹੋਊਗਾ। ਇਹੀ ਮੈਂ ਕਹੂੰਗਾ, ਇਹ ਜਿਹੜਾ ਕ੍ਰਾਈਮ ਹੋਇਆ ਇਹਨੂੰ ਡਿਟੈਕਟ ਕਰਕੇ ਇਹਨਾਂ ਕ੍ਰਿਮੀਨਲ ਨੂੰ ਸਲਾਖਾਂ ਦੇ ਪਿੱਛੇ ਦਿਓ ਤੇ ਇਹਨਾਂ ਨਾਲ ਉਹੀ ਜਿਹਾ ਵਰਤਾਅ ਕਰੋ ਜਿਵੇਂ ਸਾਡੀਆਂ ਭੈਣਾਂ ਨਾਲ ਕਲਕੱਤੇ ਤੇ ਇੱਥੇ ਆਪਣੇ ਉੱਤਰਾਖੰਡ ਦੇ ਵਿੱਚ ਕੀਤਾ, ਤਾਂ ਜੋ ਇਹ ਕ੍ਰਿਮੀਨਲ ਨੂੰ ਰੋਕਿਆ ਜਾ ਸਕੇ। ਇਹ ਮੇਰਾ ਇੱਕ ਮੈਸੇਜ ਆ ਤੇ ਮੇਰੇ ਵੱਲੋਂ, ਮੇਰੀਆਂ ਸੰਸਥਾਵਾਂ ਵੱਲੋਂ ਤੇ ਸਾਡੇ ਚਾਰਾਂ ਵੱਲੋਂ ਇਸ ਸੰਸਥਾ ਦੇ ਵਿੱਚ ਤੇ ਉਹਨਾਂ ਭੈਣਾਂ ਨੂੰ ਦੋਨਾਂ ਨੂੰ ਸੱਚੀ ਸ਼ਰਧਾਂਜਲੀ ਦਿੰਦਾ। ਪ੍ਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਤਾਕਤ ਬਖਸ਼ੇ ਇਸ ਭਾਣੇ ਨੂੰ ਮੰਨਣ ਦਾ। ਇੰਨੇ ਹੀ ਕਹਿਣਾ।
ਸਾਡੇ ਪ੍ਰਧਾਨ ਜੀ ਸ਼੍ਰੀ ਰੁਪਿੰਦਰ ਭਾਰਦਵਾਜ ਨੇ ਜੋ ਦੱਸਿਆ ਹੈ ਕਿ ਕਲਕੱਤਾ ਦੇ ਵਿੱਚ ਔਰ ਉੱਤਰਾਖੰਡ ਦੇ ਵਿੱਚ ਡਾਕਟਰ ਨਾਲ ਔਰ ਸਟਾਫ ਨਰਸ ਨਾਲ ਜੋ ਇਹ ਨਿੰਦਣਯੋਗ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਦੇਸ਼ ਦੇ ਕੋਨੇ-ਕੋਨੇ ਵਿੱਚ ਇਸ ਦਾ ਵਿਰੋਧ ਹੋ ਰਿਹਾ ਹੈ। ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਇਸ ਦਾ ਕੋਈ ਸੋਰਸ ਲੱਭਣ। ਲੜਕੀਆਂ ਘਰ ਤੋਂ ਬਾਹਰ ਜਾਂਦੀਆਂ ਨੇ, ਉਹਨਾਂ ਨੂੰ ਸੌ ਡਰ ਹੁੰਦਾ, ਪਰ ਜੇ ਪ੍ਰਸ਼ਾਸਨ ਉਹਨਾਂ ਨੂੰ ਸਾਥ ਦੇਵੇ ਤਾਂ ਜੋ ਲੜਕੀਆਂ ਨੇ ਉਹ ਨਿਡਰ ਨਿਰਭੈ ਹੋ ਕੇ ਬਾਹਰ ਜਾ ਸਕਣ, ਉਹਨਾਂ ਨੂੰ ਚੰਗੀ ਹੈਲਪ ਮਿਲ ਸਕੇ। ਇਹ ਸਰਕਾਰਾਂ ਦੇ ਕੰਮ ਨੇ ਔਰ ਸਰਕਾਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਜੋ ਇਹ ਜਿਨ੍ਹਾਂ ਨੇ ਘਟਨਾ ਕੀਤੀ ਹੈ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਵੇ। Thank you.